Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਇੱਕ ਐਪਲੀਕੇਸ਼ਨ ਦਿੱਤੀ ਗਈ ਹੈ, ਉਹਨਾਂ ਨੇ ਸਿਰਫ ਟਾਈਮ ਮੰਗਿਆ ਹੈ ਜੇ ਕੱਲ ਵਾਸਤੇ, ਕੱਲ ਪੇਸ਼ ਹੋਣਗੇ ਔਰ ਉਹ ਮਤਲਬ ਇਹਨਾਂ ਨੇ ਐਕਸੈਪਟ ਕਰ ਲਿਆ, ਕੋਈ ਉਹੋ ਜਿਹੀ ਗੱਲ ਨਹੀਂ।
ਜੀ। ਮਤਲਬ ਪਹਿਲਾਂ ਐਂਟੀਸਿਪੇਟਰੀ ਬੇਲ ਅਪਲਾਈ ਜਿਹੜੀ ਉਹ,
ਐਂਟੀਸਪੇਟਰੀ ਬੇਲ ਹੈ ਹੀ ਨਹੀਂ ਸਰ, ਐਂਟੀਸਪੇਟਰੀ ਬੇਲ ਨਹੀਂ, ਇਹਨਾਂ ਨੂੰ ਕੋਲ ਥੋੜੀ ਐਂਟੀਸਪੇਟਰੀ ਲੱਗਣੀ ਹੈ, ਅਸੀਂ ਤਾਂ ਸਿਰਫ ਟਾਈਮ ਮੰਗਿਆ ਕੱਲ ਵਾਸਤੇ।
ਮਤਲਬ ਇੱਕ ਇਹ ਵੀ ਡਰ ਸੀਗਾ ਕਿ ਜੇਕਰ ਇੱਥੇ ਪਹੁੰਚਦੇ ਤਾਂ ਗ੍ਰਿਫਤਾਰੀ ਵੀ ਹੋ ਸਕਦੀ।
ਕੱਲ 2 ਵਜੇ, ਕੱਲ 2 ਵਜੇ। ਨਹੀਂ, ਇਹੋ ਜਿਹੀ ਕੋਈ ਗੱਲ ਹੀ ਨਹੀਂ ਹੈ, ਇਹੋ ਜਿਹੀ ਕੋਈ ਗੱਲ ਨਹੀਂ ਹੈ, ਇਹੋ ਜਿਹੀ ਕੋਈ ਗੱਲ ਨਹੀਂ ਹੈ, ਗ੍ਰਿਫਤਾਰੀ ਦੀ ਤਾਂ ਚੀਜ਼ ਹੀ ਨਹੀਂ ਹੈ। ਰਾਤ ਨੂੰ ਸਮਨਸ ਰਿਸੀਵ ਹੋਏ ਆ ਤੇ ਸਵੇਰੇ ਉਹ ਪਹੁੰਚ ਨਹੀਂ ਸਕਦੇ ਸੀ। ਨਹੀਂ, ਅਜੇ ਨਹੀਂ, ਅਜੇ ਨਹੀਂ,
ਨਹੀਂ, ਮਤਲਬ ਇਸ ਤਰ੍ਹਾਂ ਲੁਕਾਉਣੀ ਤੁਹਾਨੂੰ ਜਿਹੜੇ ਕਲਾਇੰਟ ਨੂੰ ਹਾਲੇ ਤੱਕ ਮਿਲੀ, FIR ਦੀ ਕਾਪੀ ਹਾਲੇ ਤੱਕ ਮਿਲੀ ਨਹੀਂ Partap Singh Bajwa
ਨਹੀਂ, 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 ਉਹ ਅਪਲੋਡ ਵੀ ਨਹੀਂ ਹੋਈ ਅਜੇ, ਅਪਲੋਡ ਡਾਊਨ।
ਤੇ ਫਿਰ ਕੀ ਇਹ ਦਿਖਾਉਣਾ ਕੀ ਚਾਹੁੰਦੇ ਅਸਲ ਦੇ ਵਿੱਚ?
ਸਰ ਕਿਤੇ ਵੀ ਹੋ ਜੀ ਸਰ ਕੁਝ ਵੀ ਨਹੀਂ ਹੈ ਜੇ, ਉਹਨਾਂ ਨੇ ਸਿਰਫ ਟਾਈਮ ਮੰਗਿਆ ਹੈ ਬਾਜਵਾ ਸਾਹਿਬ ਨੇ ਕਿ ਰਾਤ ਨੂੰ ਸਮਨ ਆਇਆ ਤੇ ਮੈਂ ਸਵੇਰੇ ਆ ਕੇ ਕੁਝ ਕਹਿ ਨਹੀਂ ਸਕਦਾ ਉਹਦੇ ਤੇ। ਕੱਲ 2 ਵਜੇ, ਕੱਲ 2 ਵਜੇ, 2 ਵਜੇ, 2 ਵਜੇ, ਬਸ ਇੰਨਾ ਹੀ।
ਨਹੀਂ, ਇਹ ਮਤਲਬ ਤੁਹਾਨੂੰ ਲੱਗਦਾ ਵੀ ਇਹ ਚੀਜ਼ਾਂ ਲੁਕਾਉਣੀਆਂ ਚਾਹੀਦੀਆਂ ਸੀ? FIR ਜਿਵੇਂ ਦਿਖਾ ਨਹੀਂ ਰਹੇ ਹੁਣ ਤੱਕ, ਪੁਲਿਸ ਵੱਲੋਂ ਵੀ ਸਾਹਮਣੇ ਰੱਖੀ ਨਹੀਂ ਗਈ।
ਸਰ, ਸਰ, ਸਰ ਦੇਖੋ, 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 ਅਜੇ ਉਹ 2 ਵਜੇ ਆ ਜਾਣਗੇ, ਉਹ ਆਪੇ ਤੁਹਾਡੇ ਤੇ ਸਾਰੀ ਡਿਟੇਲ ਦੱਸਣਗੇ, ਉਹਨਾਂ ਨੂੰ ਆ ਲੈਣ ਦਿਓ ਇੱਕ ਵਾਰੀ।
ਮਤਲਬ ਅੱਜ 2 ਵਜੇ ਆਉਣਗੇ?
ਨਹੀਂ, ਕੱਲ, ਕੱਲ, ਕੱਲ ਦਾ ਟਾਈਮ ਮੰਗਿਆ।
ਕੱਲ 2 ਵਜੇ। ਤਾਂ
ਹਾਂ, ਕੱਲ ਕੇ ਲਈ, ਕੱਲ 2 ਵਜੇ, ਕੱਲ ਅੱਜ ਨਹੀਂ, ਕੱਲ ਆ ਰਹੇ ਹੈ। ਇੱਕ ਐਪਲੀਕੇਸ਼ਨ ਦਿੱਤੀ ਗਈ ਹੈ, ਉਹਨਾਂ ਨੇ ਸਿਰਫ ਟਾਈਮ ਮੰਗਿਆ ਹੈ ਜੇ ਕੱਲ ਵਾਸਤੇ, ਕੱਲ ਪੇਸ਼ ਹੋਣਗੇ ਔਰ ਉਹ ਮਤਲਬ ਇਹਨਾਂ ਨੇ ਐਕਸੈਪਟ ਕਰ ਲਿਆ, ਕੋਈ ਉਹੋ ਜਿਹੀ ਗੱਲ ਨਹੀਂ।
ਜੀ। ਮਤਲਬ ਪਹਿਲਾਂ ਐਂਟੀਸਿਪੇਟਰੀ ਬੇਲ ਅਪਲਾਈ ਜਿਹੜੀ ਉਹ,
ਐਂਟੀਸਪੇਟਰੀ ਬੇਲ ਹੈ ਹੀ ਨਹੀਂ ਸਰ, ਐਂਟੀਸਪੇਟਰੀ ਬੇਲ ਨਹੀਂ, ਇਹਨਾਂ ਨੂੰ ਕੋਲ ਥੋੜੀ ਐਂਟੀਸਪੇਟਰੀ ਲੱਗਣੀ ਹੈ, ਅਸੀਂ ਤਾਂ ਸਿਰਫ ਟਾਈਮ ਮੰਗਿਆ ਕੱਲ ਵਾਸਤੇ।
ਮਤਲਬ ਇੱਕ ਇਹ ਵੀ ਡਰ ਸੀਗਾ ਕਿ ਜੇਕਰ ਇੱਥੇ ਪਹੁੰਚਦੇ ਤਾਂ ਗ੍ਰਿਫਤਾਰੀ ਵੀ ਹੋ ਸਕਦੀ।
ਕੱਲ 2 ਵਜੇ, ਕੱਲ 2 ਵਜੇ। ਨਹੀਂ, ਇਹੋ ਜਿਹੀ ਕੋਈ ਗੱਲ ਹੀ ਨਹੀਂ ਹੈ, ਇਹੋ ਜਿਹੀ ਕੋਈ ਗੱਲ ਨਹੀਂ ਹੈ, ਇਹੋ ਜਿਹੀ ਕੋਈ ਗੱਲ ਨਹੀਂ ਹੈ, ਗ੍ਰਿਫਤਾਰੀ ਦੀ ਤਾਂ ਚੀਜ਼ ਹੀ ਨਹੀਂ ਹੈ। ਰਾਤ ਨੂੰ ਸਮਨਸ ਰਿਸੀਵ ਹੋਏ ਆ ਤੇ ਸਵੇਰੇ ਉਹ ਪਹੁੰਚ ਨਹੀਂ ਸਕਦੇ ਸੀ। ਨਹੀਂ, ਅਜੇ ਨਹੀਂ, ਅਜੇ ਨਹੀਂ,
ਨਹੀਂ, ਮਤਲਬ ਇਸ ਤਰ੍ਹਾਂ ਲੁਕਾਉਣੀ ਤੁਹਾਨੂੰ ਜਿਹੜੇ ਕਲਾਇੰਟ ਨੂੰ ਹਾਲੇ ਤੱਕ ਮਿਲੀ, FIR ਦੀ ਕਾਪੀ ਹਾਲੇ ਤੱਕ ਮਿਲੀ ਨਹੀਂ Partap Singh Bajwa
ਨਹੀਂ, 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 ਉਹ ਅਪਲੋਡ ਵੀ ਨਹੀਂ ਹੋਈ ਅਜੇ, ਅਪਲੋਡ ਡਾਊਨ।
ਤੇ ਫਿਰ ਕੀ ਇਹ ਦਿਖਾਉਣਾ ਕੀ ਚਾਹੁੰਦੇ ਅਸਲ ਦੇ ਵਿੱਚ?
ਸਰ ਕਿਤੇ ਵੀ ਹੋ ਜੀ ਸਰ ਕੁਝ ਵੀ ਨਹੀਂ ਹੈ ਜੇ, ਉਹਨਾਂ ਨੇ ਸਿਰਫ ਟਾਈਮ ਮੰਗਿਆ ਹੈ ਬਾਜਵਾ ਸਾਹਿਬ ਨੇ ਕਿ ਰਾਤ ਨੂੰ ਸਮਨ ਆਇਆ ਤੇ ਮੈਂ ਸਵੇਰੇ ਆ ਕੇ ਕੁਝ ਕਹਿ ਨਹੀਂ ਸਕਦਾ ਉਹਦੇ ਤੇ। ਕੱਲ 2 ਵਜੇ, ਕੱਲ 2 ਵਜੇ, 2 ਵਜੇ, 2 ਵਜੇ, ਬਸ ਇੰਨਾ ਹੀ।
ਨਹੀਂ, ਇਹ ਮਤਲਬ ਤੁਹਾਨੂੰ ਲੱਗਦਾ ਵੀ ਇਹ ਚੀਜ਼ਾਂ ਲੁਕਾਉਣੀਆਂ ਚਾਹੀਦੀਆਂ ਸੀ? FIR ਜਿਵੇਂ ਦਿਖਾ ਨਹੀਂ ਰਹੇ ਹੁਣ ਤੱਕ, ਪੁਲਿਸ ਵੱਲੋਂ ਵੀ ਸਾਹਮਣੇ ਰੱਖੀ ਨਹੀਂ ਗਈ।
ਸਰ, ਸਰ, ਸਰ ਦੇਖੋ, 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 ਅਜੇ ਉਹ 2 ਵਜੇ ਆ ਜਾਣਗੇ, ਉਹ ਆਪੇ ਤੁਹਾਡੇ ਤੇ ਸਾਰੀ ਡਿਟੇਲ ਦੱਸਣਗੇ, ਉਹਨਾਂ ਨੂੰ ਆ ਲੈਣ ਦਿਓ ਇੱਕ ਵਾਰੀ।
ਮਤਲਬ ਅੱਜ 2 ਵਜੇ ਆਉਣਗੇ?
ਨਹੀਂ, ਕੱਲ, ਕੱਲ, ਕੱਲ ਦਾ ਟਾਈਮ ਮੰਗਿਆ।
ਕੱਲ 2 ਵਜੇ। ਤਾਂ
ਹਾਂ, ਕੱਲ ਕੇ ਲਈ, ਕੱਲ 2 ਵਜੇ, ਕੱਲ ਅੱਜ ਨਹੀਂ, ਕੱਲ ਆ ਰਹੇ ਹੈ। ਇੱਕ ਐਪਲੀਕੇਸ਼ਨ ਦਿੱਤੀ ਗਈ ਹੈ, ਉਹਨਾਂ ਨੇ ਸਿਰਫ ਟਾਈਮ ਮੰਗਿਆ ਹੈ ਜੇ ਕੱਲ ਵਾਸਤੇ, ਕੱਲ ਪੇਸ਼ ਹੋਣਗੇ ਔਰ ਉਹ ਮਤਲਬ ਇਹਨਾਂ ਨੇ ਐਕਸੈਪਟ ਕਰ ਲਿਆ, ਕੋਈ ਉਹੋ ਜਿਹੀ ਗੱਲ ਨਹੀਂ।
ਜੀ। ਮਤਲਬ ਪਹਿਲਾਂ ਐਂਟੀਸਿਪੇਟਰੀ ਬੇਲ ਅਪਲਾਈ ਜਿਹੜੀ ਉਹ,
ਐਂਟੀਸਪੇਟਰੀ ਬੇਲ ਹੈ ਹੀ ਨਹੀਂ ਸਰ, ਐਂਟੀਸਪੇਟਰੀ ਬੇਲ ਨਹੀਂ, ਇਹਨਾਂ ਨੂੰ ਕੋਲ ਥੋੜੀ ਐਂਟੀਸਪੇਟਰੀ ਲੱਗਣੀ ਹੈ, ਅਸੀਂ ਤਾਂ ਸਿਰਫ ਟਾਈਮ ਮੰਗਿਆ ਕੱਲ ਵਾਸਤੇ।
ਮਤਲਬ ਇੱਕ ਇਹ ਵੀ ਡਰ ਸੀਗਾ ਕਿ ਜੇਕਰ ਇੱਥੇ ਪਹੁੰਚਦੇ ਤਾਂ ਗ੍ਰਿਫਤਾਰੀ ਵੀ ਹੋ ਸਕਦੀ।
ਕੱਲ 2 ਵਜੇ, ਕੱਲ 2 ਵਜੇ। ਨਹੀਂ, ਇਹੋ ਜਿਹੀ ਕੋਈ ਗੱਲ ਹੀ ਨਹੀਂ ਹੈ, ਇਹੋ ਜਿਹੀ ਕੋਈ ਗੱਲ ਨਹੀਂ ਹੈ, ਇਹੋ ਜਿਹੀ ਕੋਈ ਗੱਲ ਨਹੀਂ ਹੈ, ਗ੍ਰਿਫਤਾਰੀ ਦੀ ਤਾਂ ਚੀਜ਼ ਹੀ ਨਹੀਂ ਹੈ। ਰਾਤ ਨੂੰ ਸਮਨਸ ਰਿਸੀਵ ਹੋਏ ਆ ਤੇ ਸਵੇਰੇ ਉਹ ਪਹੁੰਚ ਨਹੀਂ ਸਕਦੇ ਸੀ।
ਨਹੀਂ, ਅਜੇ ਨਹੀਂ, ਅਜੇ ਨਹੀਂ।
ਮਤਲਬ ਇਸ ਤਰ੍ਹਾਂ ਲੁਕਾਉਣੀ ਤੁਹਾਨੂੰ ਜਿਹੜੇ ਕਲਾਇੰਟ ਵੀ ਹਾਲੇ ਤੱਕ ਮਿਲੀ, FIR ਦੀ ਕਾਪੀ ਹਾਲੇ ਤੱਕ ਮਿਲੀ ਨਹੀਂ?
ਨਹੀਂ, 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 ਉਹ ਅਪਲੋਡ ਵੀ ਨਹੀਂ ਹੋਈ ਅਜੇ, ਅਪਲੋਡ ਡਾਊਨ।
ਕੀ ਇਹ ਦਿਖਾਉਣਾ ਕੀ ਚਾਹੁੰਦੇ ਅਸਲ ਦੇ ਵਿੱਚ?
ਸਰ, ਕਿਤੇ ਵੀ ਹੋ ਜੀ ਸਰ, ਕੁਝ ਵੀ ਨਹੀਂ ਹੈ ਜੇ। ਉਹਨਾਂ ਨੇ ਸਿਰਫ ਟਾਈਮ ਮੰਗਿਆ ਹੈ ਬਾਜਵਾ ਸਾਹਿਬ ਨੇ ਕਿ ਰਾਤ ਨੂੰ ਸਮਨ ਆਇਆ ਹੈ ਤੇ ਮੈਂ ਸਵੇਰੇ ਆ ਕੇ ਕੁਝ ਕਹਿ ਨਹੀਂ ਸਕਦਾ ਉਹਦੇ ਤੇ। ਕੱਲ 2 ਵਜੇ, ਕੱਲ 2 ਵਜੇ, 2 ਵਜੇ, 2 ਵਜੇ, ਬਸ ਇੰਨਾ ਹੀ।
ਲੱਗਦਾ ਵੀ ਇਹ ਚੀਜ਼ਾਂ ਲੁਕਾਉਣੀਆਂ ਚਾਹੀਦੀਆਂ ਸੀ, FIR ਜਿਵੇਂ ਦਿਖਾ ਨਹੀਂ ਰਹੇ ਹੁਣ ਤੱਕ, ਪੁਲਿਸ ਵੱਲੋਂ ਵੀ ਸਾਹਮਣੇ ਰੱਖੀ ਨਹੀਂ ਗਈ।
ਦੇਖੋ, ਅਜੇ ਉਹ 2 ਵਜੇ ਆ ਜਾਣਗੇ, ਉਹ ਆਪੇ ਤੁਹਾਡੇ ਤੇ ਸਾਰੀ ਡਿਟੇਲ ਦੱਸਣਗੇ। ਉਹਨਾਂ ਨੂੰ ਆ ਲੈਣ ਦਿਓ ਇੱਕ ਵਾਰੀ।
ਅੱਜ 2 ਵਜੇ ਆਉਣਗੇ?
ਨਹੀਂ, ਕੱਲ, ਕੱਲ, ਕੱਲ ਦਾ ਟਾਈਮ ਮੰਗਿਆ। ਹਾਂ, ਕੱਲ ਕੇ ਲਈ, ਕੱਲ 2 ਵਜੇ। ਕੱਲ, ਅੱਜ ਨਹੀਂ, ਕੱਲ ਆ ਰਹੇ ਹੈ।